ਜੈ ਸ਼ੰਕਰ ਜੀ ਦੋਸਤੋ, ਹੋਰ ਸੁਣਾਓ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਜਿੱਥੇ ਜਿੱਥੇ ਵੀ ਹੋਵੋਗੇ। ਤੇ ਦੋਸਤੋ, ਤੁਸੀਂ ਮੈਨੂੰ ਦੇਖ ਰਹੇ ਹੋਵੋਗੇ ਕਿ ਮੈਂ ਅੱਜ ਕਿੱਥੇ ਘੁੰਮ ਰਿਹਾ ਵਾਂ, ਤੇ ਬਾਕੀ ਤੁਹਾਨੂੰ ਮੈਂ ਸਾਰਾ ਦੱਸੂੰਗਾ। ਬਾਕੀ ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ ਵਾਂ ਕਿ ਮੈਂ ਇਸ ਟਾਈਮ ਕਿੱਥੇ ਖੜਾ ਸੀਗਾ। ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਵਾਂ ਤੁਹਾਡਾ ਆਪਣੇ ਅੱਜ ਦੇ ਇਸ ਬਲੌਗ ਦੇ ਵਿੱਚ। ਤੇ ਚਲੋ ਕਰਦੇ ਹਾਂ ਬਲੌਗ ਸਟਾਰਟ। ਤੇ ਬਾਕੀ ਬਲੌਗ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਿਹਾ ਕਰੋ ਤਾਂ ਜੋ ਤੁਹਾਨੂੰ ਬਲੌਗ ਦੇਖਣ ਦਾ ਹੋਰ ਵੀ ਮਜ਼ਾ ਆਵੇ। ਇਹ ਵੀ ਮੈਂ ਹੁਣ ਘਰੋਂ ਨਿਕਲ ਪਿਆ ਸੀਗਾ ਤੇ ਟੀਮ ਆ ਗਈ ਸੀ ਥੱਲੇ, ਤੇ ਓ ਹੋ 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 ਹੋ, ਆਹ ਕੀ ਦੇਖਣ ਨੂੰ ਮਿਲ ਗਿਆ ਸਵੇਰੇ ਹੀ। ਤੇ ਚਲੋ ਕੋਈ ਗੱਲ ਨਹੀਂ, छोटे छोटे शहरों में बड़ी बड़ी बातें होती हैं। ਤੇ ਟੀਮ ਆ ਗਈ ਸੀ ਥੱਲੇ ਜੀ। ਆਹ ਦੇਖੋ ਜੀ, ਆਪਣੀ ਰਾਣੀ ਵਸੁੰਧਰਾ ਖੜੀ ਸੀਗੀ ਇੱਥੇ ਤੇ ਟੀਮ ਕਰ ਰਹੀ ਸੀਗੀ ਵੇਟ। ਤੇ ਬਾਕੀ ਜੀ ਹੁਣ ਮੈਂ ਤੁਹਾਨੂੰ ਮੈਂ ਦੱਸਦਾ ਵਾਂ ਕਿ ਮੈਂ ਅੱਜ ਜਾਵਾਂਗਾ ਸ਼੍ਰੀ ਹਰਗੋਬਿੰਦਪੁਰ, ਔਰ ਉੱਥੇ ਕਿਉਂ ਜਾਵਾਂਗਾ ਇਹ ਵੀ ਤੁਹਾਨੂੰ ਅੱਗੇ ਦੱਸਾਂਗਾ। ਤੇ ਹੁਣ ਜੀ ਆਪਾਂ ਨਿਕਲ ਪਏ ਸੀਗੇ ਤੇ ਆਪਾਂ ਜਾਈਦਾ ਹੁੰਦਾ ਵਾ ਦੋਸਤੋ ਦਸੂਹੇ ਤੋਂ ਮਿਆਣੀ ਤੇ ਮਿਆਣੀ ਤੋਂ ਸ਼੍ਰੀ ਹਰਗੋਬਿੰਦਪੁਰ, ਕਿਉਂਕਿ ਇਹ ਰਸਤਾ ਥੋੜਾ ਸਾਫ਼ ਆ ਔਰ ਵਧੀਆ ਵੀ ਆ। ਵੈਸੇ ਤੁਸੀਂ ਟਾਂਡੇ ਤੋਂ ਵੀ ਜਾ ਸਕਦੇ ਹੋ। ਤੇ ਹੁਣ ਅਸੀਂ ਦੋਸਤੋ, ਤੁਸੀਂ ਦੇਖ ਰਹੇ ਹੋਵੋਗੇ ਕਿ ਮਿਆਣੀ ਅਸੀਂ ਪੁੱਜ ਗਏ ਸੀ ਸਾਰੀ ਟੀਮ ਵਾਲੇ, ਤੇ ਆਪਣੇ ਨਾਲ ਅਮਨਦੀਪ, ਰਿੰਕੂ ਭਾਜੀ ਤੇ ਇੱਕ ਅਭੀ ਆ ਤੇ ਇੱਕ ਪਵਨ ਆ, ਤੇ ਇਹ ਆਪਣੇ ਟੀਮ ਦੇ ਬੰਦਿਆਂ ਦੇ ਨਾਮ ਆ। ਤੇ ਬਾਕੀ ਦੋਸਤੋ, ਅਸੀਂ ਹੁਣ ਰਸਤੇ ਦੇ ਵਿੱਚ ਦੇਖਿਆ ਕਿ ਇੱਥੇ ਕੋਈ ਝਗੜਾ ਝੁਗੜਾ ਹੋ ਰਿਹਾ ਸੀਗਾ, ਤੇ ਪਹਿਲਾਂ ਤਾਂ ਅਸੀਂ ਸੋਚਿਆ ਕਿ ਧਰਨਾ ਲਾਇਆ ਹੋਇਆ ਵਾ, ਪਰ ਬਾਅਦ ਵਿੱਚ ਪਤਾ ਲੱਗਾ ਕਿ ਸਾਹਮਣੇ ਕੋਈ ਮੇਨ ਹੀ ਵੱਡਾ ਘਮਸਾਨ ਪਿਆ ਹੋਇਆ ਸੀਗਾ। ਤੇ ਚਲੋ ਫਿਰ ਵੀ ਵੱਡੇ ਬੰਦਿਆਂ ਨੇ, ਪਿੰਡ ਦੇ ਜਿਹੜੇ ਵੀ ਬਜ਼ੁਰਗ ਸੀ, ਉਹਨਾਂ ਨੇ ਕਹਾਣੀ ਨੂੰ ਸੁਲਝਾ ਦਿੱਤਾ ਤੇ ਟ੍ਰੈਫਿਕ ਨੂੰ ਤੋਰਤਾ। ਤੇ ਹੁਣ ਤੁਸੀਂ ਜੋ ਦੇਖ ਰਹੇ ਹੋ ਜੀ ਇਹ ਬ੍ਰਿਜ, ਇਹ ਦੋਸਤੋ ਹੈਗਾ ਵਾ ਆਪਣਾ ਬਿਆਸ ਪੁਲ ਆ ਇਹ, ਤੇ ਇਹਨੂੰ ਬਹੁਤ ਹੀ ਵੱਡਾ ਬ੍ਰਿਜ ਆ ਔਰ ਇੱਥੇ ਬਹੁਤ ਹੀ ਵਧੀਆ ਵਿਊ ਹੁੰਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੁਣ ਇਸ ਟਾਈਮ ਤਾਂ ਥੋੜਾ ਵਾ, ਪਰ ਜਦੋਂ ਪਿਛਲੀ ਟਾਈਮ ਬਰਸਾਤਾਂ ਸੀਗੀਆਂ ਤੇ ਪਾਣੀ ਬਹੁਤ ਹੀ ਜ਼ਿਆਦਾ ਇਹਦਾ ਅੰਦਰ ਆ ਗਿਆ ਸੀਗਾ, ਔਰ ਜਿੰਨੇ ਵੀ ਲਾਗੇ ਛਾਗੇ ਦੇ ਖੇਤ ਸੀਗੇ ਸਾਰੇ ਪਾਣੀ ਨਾਲ ਭਰ ਗਏ ਸੀ। ਕੁਛ ਤਾਂ ਘਰਾਂ ਦੇ ਅੰਦਰ ਵੀ ਦੋਸਤੋ ਪਾਣੀ ਚਲ ਗਿਆ ਸੀਗਾ ਕਿ ਇੰਨਾ ਪਾਣੀ ਦਾ ਵਹਾਅ, ਮਤਲਬ ਪਾਣੀ ਛੱਡ ਦਿੱਤਾ ਸੀਗਾ ਡੈਮ ਵਾਲਿਆਂ ਨੇ। ਤੇ ਹੁਣ ਜੀ ਇੱਥੇ ਨਾਕਾ ਵਾ ਤੇ ਸਾਹਮਣੇ ਤੁਸੀਂ ਦੇਖਿਆ ਹੋਊਗਾ ਗੁਰਦੁਆਰਾ ਵਾ ਰਸਤੇ ਦੇ ਵਿੱਚ, ਬਹੁਤ ਹੀ ਵਧੀਆ, ਕਿਉਂਕਿ ਇਹ ਜਿਹੜਾ ਸ਼੍ਰੀ ਹਰਗੋਬਿੰਦਪੁਰ ਦਾ ਏਰੀਆ ਵਾ ਦੋਸਤੋ, ਇਹ ਸਾਰਾ ਗੁਰੂਆਂ ਦੀ ਨਗਰੀ ਕਹਿ ਲਓ ਕਿ ਬਹੁਤ ਹੀ ਜ਼ਿਆਦਾ ਇੱਧਰ ਵਾਲੀ ਸਾਈਡ ਗੁਰਦੁਆਰੇ ਆ, ਔਰ ਬਹੁਤ ਹੀ ਵਧੀਆ ਵਧੀਆ ਔਰ ਕਹਿ ਲਓ ਕਿ ਇਤਿਹਾਸਿਕ ਗੁਰਦੁਆਰੇ ਆ ਇੱਧਰ। ਤੇ ਦੋਸਤੋ, ਹੁਣ ਅਸੀਂ ਪਹੁੰਚ ਹੀ ਗਏ ਸੀਗੇ ਸ਼੍ਰੀ ਹਰਗੋਬਿੰਦਪੁਰ, ਤੇ ਇੱਥੇ ਮੈਂ ਖੜਾ ਹੋਇਆ ਸੀਗਾ ਜੀ, ਕਿਸੇ ਦੀ ਵੇਟ ਕਰ ਰਿਹਾ ਸੀਗਾ, ਕਿਉਂਕਿ ਆਪਣਾ ਇੱਕ ਪੈਟਰੋਲਰ ਆਊਗਾ ਜਿਹੜਾ ਕਿ ਸ਼੍ਰੀ ਹਰਗੋਬਿੰਦਪੁਰ ਨੂੰ ਦੇਖਦਾ ਵਾ, ਕਹਿ ਲਓ ਕਿ ਆਪਣੀਆਂ ਸਾਈਟਾਂ ਦੇਖਦਾ ਵਾ।
ਤੇ ਇੱਥੇ ਜੀ ਉਹਦੀ ਮੈਂ ਵੇਟ ਕਰ ਰਿਹਾ ਸੀਗਾ। ਔਰ ਆਹ ਜਿਹੜਾ ਰੋਡ ਆ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਇਹ ਇੱਧਰ ਨੂੰ ਬਟਾਲਾ ਵੀ ਪੈਂਦਾ ਵਾ ਤੇ ਡੇਰਾ ਬਾਬਾ ਨਾਨਕ ਵੀ ਤੁਸੀਂ ਇੱਧਰੋਂ ਜਾ ਸਕਦੇ ਹੋ। ਤੇ ਇਹ ਰੋਡ ਦੋਸਤੋ ਹੁਣੀ ਨਵਾਂ ਹੀ ਬਣਿਆ ਵਾ ਔਰ ਬਹੁਤ ਹੀ ਵਧੀਆ ਰੋਡ ਆ। ਤੇ ਮਤਲਬ ਇਨ ਪਹਿਲਾਂ ਤਾਂ ਬਹੁਤ ਖਰਾਬ ਸੀਗਾ, ਪਰ ਹੁਣ ਮਤਲਬ ਕੰਸਟਰਕਸ਼ਨ ਬਹੁਤ ਵਧੀਆ ਕਰ ਦਿੱਤਾ ਵਾ। ਤੇ ਪਿੱਛੇ ਤੁਸੀਂ ਲੱਤਾਂ ਚੱਕੀਆਂ ਦੇਖ ਰਹੇ ਸੀ ਜਿਸ ਬੰਦੇ ਦੀਆਂ, ਉਹ ਸੀਗਾ ਜੀ ਅਮਨਦੀਪ, ਕਿਉਂਕਿ ਗੱਡੀ ਸਾਫ਼ ਕਰ ਰਹੇ ਸੀ ਰੈਸਟ। ਔਰ ਜੋ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਵੀਡੀਓ ਦਿਖਾਈ ਸੀਗੀ, ਇਹ ਵੀਡੀਓ ਇੱਥੇ ਦੀ ਸੀਗੀ, ਕਿਉਂਕਿ ਇੱਥੇ ਮੈਂ ਖੜਾ ਸੀਗਾ ਔਰ ਮੈਂ ਕਿਹਾ ਸੋਚਿਆ ਥੋੜੀ ਜਿਹੀ ਵੀਡੀਓ ਬਣਾਈ ਜਾਵੇ, ਕਿਉਂਕਿ ਸੋਚ ਰਿਹਾ ਸੀਗਾ ਕੁਛ ਕਿ ਕੰਟੈਂਟ ਕਿੱਦਾਂ ਵਧੀਆ ਬਣਾਵਾਂ, ਕਿੱਦਾਂ ਵਧੀਆ ਪਾਵਾਂ, ਕਿ ਤਾਂ ਜੋ ਮੇਰੀ ਜੋ ਵੀ YouTube family ਆ ਔਰ ਜੋ ਵੀ ਸਬਸਕ੍ਰਾਈਬਰ ਮੇਰੇ ਨਾਲ ਜੁੜੇ ਹੋਏ ਆ ਉਹ ਦੇਖ ਸਕਣ ਔਰ ਉਹਨਾਂ ਨੂੰ ਵੀ ਮਜ਼ਾ ਆ ਸਕੇ, ਇੰਜੋਏ ਕਰਨ ਉਹ ਵੀ ਮੇਰੇ ਬਲੌਗ ਦਾ। ਤੇ ਬਾਕੀ ਜੀ ਹੁਣ ਮੈਂ ਆ ਗਿਆ ਸੀਗਾ ਆਪਣੀ ਸਾਈਟ ਦੇ ਉੱਤੇ, ਤੇ ਇੱਥੇ ਆ ਕੇ ਦੇਖਿਆ ਕਿ ਸਾਡੀ ਸਾਈਟ ਪਈ ਸੀ ਜੀ ਬੰਦ, ਔਰ ਇੱਕ B S N L ਵਾਲੇ ਕਸਟਮਰ ਦਾ ਵੀ ਲਿੰਕ ਨਹੀਂ ਚੱਲ ਰਿਹਾ ਸੀਗਾ, ਕਿਉਂਕਿ ਉਹਨਾਂ ਨੇ ਸ਼ਾਇਦ ਸਵੇਰੇ ਇੱਥੇ ਸਾਈਟ ਤੇ ਸਾਡੇ ਕੰਮ ਕੀਤਾ ਸੀਗਾ ਤੇ ਸਾਡੀ ਪੈਚ ਕੋਡ ਕੱਢ ਗਏ ਸੀਗੇ ਉਹ, ਤੇ ਉਹਦੇ ਕਰਕੇ ਸਾਡੀ ਸਾਈਟ ਬੰਦ ਪਈ ਸੀਗੀ। ਤੇ ਜੋ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ, ਉਹ ਜਿਹੜਾ ਬਾਕਸ ਦੇ ਨਾਲ ਇੱਕ ਉਹ ਲਾਈਟਾਂ ਫਲਿੱਪ ਕਰ ਰਹੀ ਹੈ, ਉਹ ਸਾਡੀ O N T ਹੁੰਦੀ ਹੈ ਜੀ, ਜਿਹਦੇ ਨਾਲ ਸਾਡੇ ਸਕੂਲ ਦੇ ਕਨੈਕਸ਼ਨ ਚੱਲਦੇ ਆ। ਤੇ ਬਾਕੀ ਦੋਸਤੋ ਹੁਣ ਸਾਈਟ ਸਾਡੀ ਅਪ ਆ ਗਈ ਸੀਗੀ। ਤੇ ਹੁਣ ਜੀ ਆਪਾਂ ਆ ਗਿਆ ਸੀਗਾ ਜੀ ਮੈਂ ਉਸ ਤੋਂ ਬਾਅਦ ਉਹ ਕੰਮ ਖਤਮ ਕਰਕੇ ਐਕਸਚੇਂਜ ਦੇ ਵਿੱਚ, B S N L exchange ਹੈ ਜੀ ਇਹ Sri Hargobindpur ਦੀ। ਇੱਥੇ ਆਪਣੀ O L T ਲੱਗੀ ਹੋਈ ਹੈ ਤੇ ਆਪਟੀਕਲ ਲਾਈਨ ਟਰਮੀਨੇਸ਼ਨ ਉਹਦੀ ਫੁੱਲ ਫੋਰਮ ਹੁੰਦੀ ਹੈ, ਕਿ ਜਿਹਦੇ ਨਾਲ ਤੁਸੀਂ Sri Hargobindpur ਦੇ ਜਿੰਨੀਆਂ ਵੀ ਸਾਈਟਾਂ ਵਾ ਸਾਰੀਆਂ ਇੱਥੋਂ ਚੱਲਦੀਆਂ ਵਾ। ਤੇ ਇੱਥੇ ਅਮਨਦੀਪ ਸਾਹਿਬ ਜੀ ਕਰ ਰਹੇ ਸੀ ਐਂਟਰੀ। ਤੇ ਬਾਕੀ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਇਹ B S N L ਦੀ ਐਕਸਚੇਂਜ ਹੈ ਕਿ ਅੰਦਰ ਬਹੁਤ ਹੀ ਮਾੜਾ ਹਾਲ ਹੈ, ਕਿਉਂਕਿ ਇੱਕ ਕਹਿ ਲਓ ਕਿ B S N L ਇੱਕ ਸਰਕਾਰੀ ਔਰ ਵਧੀਆ ਕੰਪਨੀ ਸੀ, ਜਿਹਦੇ ਕਰਕੇ ਥੋੜਾ ਜਿਹਾ ਇਹਨੂੰ ਪ੍ਰੋਪਰ ਮੇਨਟੇਨੈਂਸ ਨਹੀਂ ਕੀਤਾ ਗਿਆ, ਪਤਾ ਨਹੀਂ ਕਿਉਂ, ਸ਼ਾਇਦ ਇਹ ਉੱਪਰਲਿਆਂ ਦੀ ਲੈਵਲ ਦੀ ਗੱਲ ਹੋਊਗੀ। ਤੇ ਬਾਕੀ ਆ ਗਿਆ ਸੀਗਾ ਜੀ ਮੈਨੂੰ ਇੱਥੇ ਘਰੋਂ ਫੋਨ, ਕਿਉਂਕਿ ਫਾਦਰ ਸਾਹਿਬ ਨੇ ਸਿਮ ਪੋਰਟ ਕਰਵਾਉਣੀ ਸੀ ਤੇ ਮੈਂ ਉਹਨਾਂ ਨੂੰ ਦਿੱਤਾ ਸੀ ਟਾਈਮ ਕਿ ਮੈਂ ਦੋ ਕੁ ਵਜੇ ਆ ਜਾਊਂਗਾ, ਪਰ ਕੰਮ ਦੇ ਵਿੱਚ ਹੋ ਗਏ ਆਪਾਂ ਲੇਟ। ਤੇ ਇੱਥੇ ਅਮਨਦੀਪ ਜੀ ਲਾ ਰਹੇ ਸੀਗੇ ਜੀ ਜਿੰਦਾ, ਕਿਉਂਕਿ ਜਿੰਦਾ ਇਹਨਾਂ ਕੋਲ ਲੱਗ ਨਹੀਂ ਰਿਹਾ ਸੀਗਾ ਤੇ ਕਾਫੀ ਟਾਈਮ ਦਾ ਇਹ ਘੁਲ ਰਿਹਾ ਸੀਗਾ ਦਰਵਾਜ਼ੇ ਦੇ ਨਾਲ ਹੀ। ਤੇ ਮੈਂ ਇਹਦੀ ਬਣਾ ਰਿਹਾ ਸੀਗਾ ਜੀ ਵੀਡੀਓ। ਤੇ ਹੁਣ ਤੁਹਾਨੂੰ ਆਪਣੇ ਵੀ ਦਰਸ਼ਨ ਦੇਵਾਂਗੇ ਇੱਥੇ ਥੋੜੇ ਜਿਹੇ। ਤੇ ਇੱਥੇ ਬਣਾਈ ਜੀ ਮੈਂ ਵੀ ਆਪਣੀ ਥੋੜੀ ਜਿਹੀ ਵੀਡੀਓ, ਕਿਉਂਕਿ ਅਮਨਦੀਪ ਨੂੰ ਮੈਂ ਗੱਲ ਕਰ ਰਿਹਾ ਸੀਗਾ ਕਿ ਅੱਜ ਦੀ ਦਿਹਾੜੀ 'ਚ ਜਿੰਦਾ ਲੱਗੂਗਾ ਜਾਂ ਨਹੀਂ ਲੱਗੂਗਾ। ਤੇ ਬਾਕੀ ਦੋਸਤੋ ਅਗਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਹੋਵੇ ਜਾਂ ਲੱਗ ਰਿਹਾ ਹੋਵੇ ਤੇ ਤੁਸੀਂ ਕਮੈਂਟ ਜ਼ਰੂਰ ਮੈਨੂੰ ਕਰਿਆ ਕਰੋ। ਉਹ ਮੈਂ ਪਹਿਲਾਂ ਵੀ ਤੁਹਾਨੂੰ ਅਪੀਲ ਕੀਤੀ ਸੀਗੀ, ਜਿਸ ਕਰਕੇ ਮੈਨੂੰ ਥੋੜਾ ਮੇਰਾ ਸਕਿੱਲ ਵਧੀਆ ਬਣੇ, ਔਰ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਮੈਂ ਕਿਸ ਹਿਸਾਬ ਦਾ ਔਰ ਕਿੱਦਾਂ ਆਪਣੇ ਹੋਰ ਵੀਡੀਓ ਦੀ ਇੰਪਰੂਵਮੈਂਟ ਕਰਾਂ। ਤੇ ਹੁਣ ਜੀ ਦੋਸਤੋ ਹੁਣ ਆਪਾਂ ਕੰਮ ਕੁਮ ਖਤਮ ਕਰਕੇ ਹੁਣ ਆਪਾਂ ਜਾ ਰਹੇ ਸੀਗੇ ਜੀ ਘਰ ਨੂੰ, ਕਿਉਂਕਿ ਅੱਧੀ ਛੁੱਟੀ ਹੋ ਗਈ ਸੀਗੀ ਜੀ, ਪੂਰੀ ਛੁੱਟੀ।
ਤੇ ਆਪਣੀ ਰਾਣੀ ਵਸੁੰਧਰਾ ਵੀ ਇਸ ਲਈ ਫੁੱਲ ਖੁਸ਼ ਸੀਗੀ, ਉਹ ਵੀ ਆਪਣੀ ਘਰ ਨੂੰ ਜਾਣ ਵੇਲੇ ਤਾਂ ਤੁਹਾਨੂੰ ਪਤਾ ਸਾਰੇ ਹੀ ਖੁਸ਼ ਹੋ ਜਾਂਦੇ ਆ। ਤੇ ਬਾਕੀ ਜੀ ਮੌਸਮ ਅੱਜ ਬਹੁਤ ਹੀ ਜ਼ਿਆਦਾ ਗਰਮੀ ਸੀਗੀ ਦੋਸਤੋ। ਤੇ ਇੱਥੇ ਆਪਣੀ ਟੀਮ ਵਾਲੇ ਫੁੱਲ ਇਸ ਲਈ ਕਰ ਰਹੇ ਸੀਗੇ ਰੈਸਟ। ਤੇ ਪਵਨ ਨੂੰ ਸ਼ਾਇਦ ਵੀਡੀਓ ਦੇ ਵਿੱਚ ਆਉਣਾ ਪਸੰਦ ਨਹੀਂ ਹੈ, ਇਸ ਕਰਕੇ ਉਹਨੇ ਮੂੰਹ ਤੇ ਰੱਖ ਲਿਆ ਸੀ ਹੱਥ। ਪਰ ਕੋਈ ਗੱਲ ਨਹੀਂ, ਕੱਲ੍ਹ ਨੂੰ ਉਹਨੂੰ ਪੁੱਛਾਂਗੇ, ਅਗਰ ਉਹਨੂੰ ਵੀਡੀਓ 'ਚ ਆਉਣਾ ਨਹੀਂ ਪਸੰਦ ਆ ਤੇ ਉਹਦੀ ਨਹੀਂ ਬਣਾਵਾਂਗੇ ਵੀਡੀਓ। ਕਈਆਂ ਕਈਆਂ ਨੂੰ ਹੁੰਦੀ ਹੈ ਪ੍ਰੋਬਲਮ, ਸ਼ਾਇਦ ਉਹਨੂੰ ਪਵਨ ਨੂੰ ਨਹੀਂ ਹੋਣਾ ਪਸੰਦ ਵੀਡੀਓ ਦੇ ਵਿੱਚ ਆਉਣਾ। ਤੇ ਬਾਕੀ ਦੋਸਤੋ, ਅਗਰ ਤੁਹਾਨੂੰ ਮੇਰਾ ਅੱਜ ਦਾ ਇਹ ਬਲੌਗ ਵਧੀਆ ਲੱਗਾ ਹੋਵੇ ਤਾਂ ਤੁਸੀਂ ਲਾਈਕ ਕਰਿਓ ਔਰ ਕਮੈਂਟ ਦੇ ਵਿੱਚ ਵਧੀਆ ਵਧੀਆ ਕੁਝ ਲਿਖ ਕੇ ਭੇਜਿਓ ਅਗਰ ਤੁਹਾਨੂੰ ਮੇਰਾ ਇਹ ਅੱਜ ਦਾ ਬਲੌਗ ਵਧੀਆ ਲੱਗਾ ਹੋਵੇ। ਤੇ ਬਾਕੀ ਬਹੁਤ ਬਹੁਤ thank you, ਧੰਨਵਾਦ, ਔਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਅਗਰ ਤੁਸੀਂ ਕੱਲ੍ਹ ਦਾ ਬਲੌਗ।